ਜੈਸਲਮੇਰ ਤੇ ਤਨੋਟ ਪਾਕਿਸਤਾਨ ਦਾ ਬਾਰਡਰ, ਪੋਖਰਨ ਤੇ ਬਹਾਦਰੀਆ, ਰਾਮਦੇਵੜਾ ਤੇ ਜੈਸਲਮੇਰ ਦਾ ਕਿਲ੍ਹਾ ਤੇ ਜੋਧਪੁਰ, ਕੇਰੂ, ਅਜਮੇਰ, ਸਤੀ ਸਬੀਲ ਔਰ ਉਸ ਤੋਂ ਪਹਿਲੇ ਪੁਸ਼ਕਰ, ਕਚਾਮਣ ਤੇ ਮਕਰਾਨਾ। ਉਸ ਤੋਂ ਬਾਅਦ ਫਿਰ ਚਲੇ ਗਏ ਪੱਲੂ, ਛਾਪਰ, ਸੀਕਰ ਤੇ ਸਰਦਾਰ ਸਰ ਤੇ ਦੂਜਾ ਡੱਬਵਾਲੀ ਬਠਿੰਡਾ, ਮਖੂ ਫਰੀਦਕੋਟ। ਇਧਰੋਂ ਘੁੰਮਦੇ ਘੁਮਾਉਂਦੇ ਤੇ ਗਨੌਰੀ ਗਨੌਰ ਦਾ ਏਰੀਆ ਸਾਰਾ ਦੇਖਦੇ ਹੋਏ ਇਸ ਟਾਈਮ ਕਰੀਬਨ ਬੀਕਾਨੇਰ ਤੋਂ ਕੋਈ ਪੰਜਾਹ ਪਚਵੰਜਾ ਕਿਲੋਮੀਟਰ ਪਿੱਛੇ ਆ ਤੇ ਉਮੀਦ ਆ ਵੀ ਕੱਲ੍ਹ ਨੂੰ ਟਾਈਮ ਦੇ ਨਾਲ ਉੱਥੇ ਪਹੁੰਚ ਜਾਣਾ। ਤੇ ਇੱਥੇ ਕੁਛ ਇੱਦਾਂ ਦਾ ਦ੍ਰਿਸ਼ ਹੈਗਾ, ਇਸ ਟਾਈਮ ਚੱਲਦਾ ਪਿਆ ਰੋਡ ਦੇ ਉੱਤੇ। ਵਧੀਆ ਮਾਹੌਲ ਆ ਇੱਥੇ। ਹੁਣ ਅੱਗੇ ਵਾਲੀ ਗੱਲ ਨਹੀਂ, ਅੱਗੇ ਬਹੁਤ ਡੈਜ਼ਰਟ ਦਾ ਏਰੀਆ ਸੀਗਾ, ਉਹ ਡੈਜ਼ਰਟ 'ਚ ਥੋੜਾ ਹੈਗਾ ਸੀ, ਹੁਣ ਬਿਲਕੁਲ ਆ ਗਏ ਆ ਕਲੀਅਰ। ਤੇ ਬੀਕਾਨੇਰ ਜਾਵਾਂਗੇ, ਬੀਕਾਨੇਰ ਦੇਖਾਂਗੇ, ਉਸ ਤੋਂ ਬਾਅਦ ਬੀਕਾਨੇਰ ਦੇ ਪਿੰਡਾਂ ਦੇ ਵਿੱਚ ਫੇਰ ਇੱਕ ਵਾਰ ਪਾਵਾਂਗੇ ਤੇ ਮਿਲਦੇ ਆ ਫਿਰ ਕੱਲ ਸਵੇਰੇ ਤੁਹਾਨੂੰ ਸਾਰਿਆਂ ਨੂੰ। ਇਸ ਟਾਈਮ ਮੈਂ ਬੀਕਾਨੇਰ ਨੂੰ ਰਸਤੇ ਜਾ ਰਿਹਾ। ਜੈਸਲਮੇਰ ਦਾ ਜਿਹੜਾ ਮੇਨ ਡੈਜ਼ਰਟ ਦਾ ਏਰੀਆ ਸੀ, ਉਹ ਕੱਢ ਕੇ ਤੇ ਰਿਕਾਰਡ ਕਰਕੇ ਸਾਰਾ ਲਿਆਂਦਾ। ਧੰਨਵਾਦ।